ਲੱਗੂਗੀ ਤੀਜੀ ਸੰਸਾਰ ਜੰਗ?
ਇਹਦੇ ਬਾਰੇ ਕੋਈ ਇਹ ਤੇ ਬਟਨ ਤੇ ਦੱਬਣਾ ਨਹੀਂ ਨਾ, ਹਰ ਇੱਕ ਨੇ ਦੇਖਣਾ ਆ।
ਹੂੰ ਪ੍ਰੈਡਿਕਸ਼ਨ ਹੀ ਹੁੰਦੀ ਹੈ।
ਬਹੁਤ ਹਾਂ, ਮੈਂ ਨਹੀਂ, ਮੈਂ ਇਹ ਕਹਿੰਦਾ ਕਿ ਇਹਨੂੰ ਤੁਸੀਂ ਸੁਰਖਰੂ ਦਾ ਮਤਲਬ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਹੋ ਹੀ ਨਹੀਂ ਸਕਦੀ।
ਹੂੰ ਸੁਰਖਰੂ ਆਪਾਂ ਜਾਣੀ ਕਿ ਸ਼ਾਂਤ ਹੋ ਕੇ ਨਹੀਂ ਬਹਿ ਸਕਦੇ ਜਾਂ ਅਵੇਸਲੇ ਹੋ ਕੇ ਨਹੀਂ ਬਹਿ ਸਕਦੇ।
ਹਾਂ, ਤੁਸੀਂ ਇਸ ਗੱਲ ਨੂੰ ਇਸ ਗੱਲ ਨੂੰ ਟੋਟਲ ਰੂਲ ਆਊਟ ਨਹੀਂ ਕਰ ਸਕਦੇ ਵੀ ਨਹੀਂ ਨਹੀਂ ਇਹ ਨਹੀਂ ਲੱਗ ਸਕਦੀ, ਹੋਰ ਜੋ ਮਰਜ਼ੀ ਹੋਵੇ, ਵੀ ਵਰਲਡ ਵਾਰ ਨਹੀਂ, ਉਹ ਤੇ ਨਹੀਂ ਹੋਊਗੀ, ਬਾਕੀ ਦੋ ਕੰਟਰੀ ਦਾ, ਚਾਰ ਕੰਟਰੀ ਦਾ ਜਿੰਨਾ ਮਰਜ਼ੀ ਮਾਰਾ ਧਾੜੀ ਹੋ ਜੇ, ਇਹਦਾ ਮਤਲਬ ਅਸੀਂ ਸਾਫ਼ ਆ, ਅਸੀਂ ਸੇਫ ਆ, ਸਾਨੂੰ ਕੋਈ ਨਹੀਂ, ਸਾਨੂੰ ਨੁਕਸਾਨ ਤੇ ਹੋ ਸਕਦਾ ਤੇਲ ਨਾ ਮਿਲੇ, ਤੇਲ ਮਹਿੰਗਾ ਹੋ ਜੇ, ਇੰਪੋਰਟ ਕਰਦੇ ਹਾਂ ਅਸੀਂ, ਜਾਂ ਹੋਰ ਸਾਡਾ ਐਕਸਪੋਰਟ ਦਾ ਕੋਈ ਨੁਕਸਾਨ ਹੋ ਜੇ, ਪਰ ਉਂਝ ਸਿੱਧਾ ਸਿੱਧਾ ਸਾਡਾ ਜਾਨੀ ਨੁਕਸਾਨ ਨਹੀਂ ਕਿਉਂਕਿ ਅਸੀਂ ਵਿੱਚ ਸ਼ਾਮਲ ਨਹੀਂ।
ਜੀ। ਹੂੰ ਹੂੰ ਹੂੰ।
ਇਹ ਮੈਂ ਗੱਲ ਨਹੀਂ ਮੰਨਦਾ। ਥੋੜਾ ਹੋਏ, ਪੰਜ ਪਰਸੈਂਟ ਹੋਏ, ਦਸ ਪਰਸੈਂਟ ਹੋਏ, ਪੰਦਰਾਂ ਪਰਸੈਂਟ ਹੋਏ, ਜੋ ਹਾਲਾਤ ਹੈ ਉਹ ਕਿਸੇ ਵੇਲੇ ਇੰਨਾ ਕੁ ਤੇ ਤੁਸੀਂ ਜ਼ਰੂਰ ਕਿਤੇ ਮਨ ਵਿੱਚ ਸ਼ੰਕਾ ਰੱਖ ਸਕਦੇ ਆ ਕਿ ਇਹ ਕਿਸੇ ਵੇਲੇ ਹੋ ਸਕਦਾ। ਉਹ ਹੁੰਦਾ ਕਿਵੇਂ ਆ?